ਬੇਸਹਾਰਾ ਲੋਕਾਂ ਨੂੰ ਸਹਾਰਾ ਦੇਣ ਦੇ ਲਈ ਅੰਮ੍ਰਿਤਸਰ ਦੇ ਵਿੱਚ ਰੈਣ ਬਸੇਰਾ ਬਣਾਇਆ ਗਿਆ ਸੀ, ਜਿਹੜਾ ਕਿ ਪ੍ਰਸ਼ਾਸਨ ਦੀ ਅਣਦੇਖੀ ਕਰਕੇ ਸਫੈਦ ਹਾਥੀ ਸਾਬਿਤ ਹੋ ਰਿਹਾ ਹੈ। ਪ੍ਰਸ਼ਾਸਨ ਵੱਲੋਂ ਇਸ ਦੀ ਇਮਾਰਤ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਇਸ ਦੀ ਇਮਾਰਤ ਖਸਤਾ ਹਾਲ ਹੋ ਗਈ ਹੈ।
ਅੰਮ੍ਰਿਤਸਰ ਦਾ ਇਹ ਰੈਣ ਬਸੇਰਾ ਸ਼ਾਇਦ ਇਸ ਲਈ ਬਣਾਇਆ ਗਿਆ ਸੀ ਤਾਂ ਕਿ ਉਹਨਾਂ ਲੋਕਾਂ ਨੂੰ ਸਹਾਰਾ ਮਿਲ ਸਕੇ ਜਿਹੜੇ ਸੜਕਾਂ ਤੇ ਸੌਂਦੇ ਨੇ, ਪਰ ਜਿਸ ਤਰ੍ਹਾਂ ਦੇ ਹਾਲਾਤ ਇਸ ਰੈਣ ਬਸੇਰੇ ਦੇ ਨੇ, ਉਸ ਨੂੰ ਦੇਖ ਕੇ ਕਿਹਾ ਜਾ ਸਕਦਾ ਹੈ ਕਿ ਇਸ ਵਿੱਚ ਕੋਈ ਇਨਸਾਨ ਤਾਂ ਕੀ, ਕੋਈ ਜਾਨਵਰ ਵੀ ਰਹਿਣ ਲਈ ਤਿਆਰ ਨਹੀਂ। ਹਰ ਪਾਸੇ ਗੰਦਗੀ ਨਜ਼ਰ ਆ ਰਹੀ ਹੈ। ਕਮਰਿਆਂ ਵਿਚਲਾ ਹਨੇਰਾ ਲੋਕਾਂ ਨੂੰ ਡਰਾਉਂਦਾ ਹੈ। ਹਰ ਪਾਸੇ ਫੈਲੀ ਬਦਬੂ ਇਨਸਾਨਾਂ ਦੀ ਜਾਨ ਕੱਢਦੀ ਹੈ।
ਚਾਰ ਮੰਜ਼ਲੀ ਜਿਹੜੀ ਬਿਲਡਿੰਗ ਆ ਜਿਹੜੀ ਬਣਾਈ ਗਈ ਆ ਰੈਣ ਸਬੇਰਾ, ਕਿਉਂਕਿ ਜੋ ਉੱਥੋਂ ਦੇ ਅਧਿਕਾਰੀ ਸਨ ਉਹਨਾਂ ਦੀ ਇੱਕੋ ਸੋਚਣੀ ਸੀ ਤੇ ਸਰਕਾਰ ਦੀ ਕਿ ਜਿਹੜੇ ਭਿਖਾਰੀ ਸੜਕਾਂ ਤੇ ਰੁਲਦੇ ਨਜ਼ਰ ਆ ਰਹੇ ਨੇ, ਕਿਉਂਕਿ ਕਈ ਵਾਰ ਸੁੱਤੇ ਪਏ ਸੜਕ ਤੇ ਕਈ ਹਾਦਸੇ ਵਾਪਰ ਜਾਂਦੇ ਸਨ, ਉਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਇਆਂ ਸਰਕਾਰ ਦੇ ਵੱਲੋਂ ਤੇ ਪ੍ਰਸ਼ਾਸਨ ਦੇ ਵੱਲੋਂ ਉਪਰਾਲਾ ਕੀਤਾ ਗਿਆ ਕਿ ਜਿਹੜੇ ਇਹ ਭਿਖਾਰੀ ਨੇ ਉਹਨਾਂ ਨੂੰ ਇੱਕ ਜਗ੍ਹਾ ਦਿੱਤੀ ਜਾਵੇ। ਉਸੇ ਜਗ੍ਹਾ ਨੂੰ ਵੇਖਦੇ ਹੋਇਆਂ ਦੇਖ ਸਕਦੇ ਹੋ ਕਿ ਸੂਚੀ ਬੋਰਡ ਵੀ ਲਗਾ ਦਿੱਤਾ ਸੀ, ਆਹ ਜਗ੍ਹਾ ਦਿੱਤੀ ਗਈ ਸੀ, ਪਰ ਇਸ ਜਗ੍ਹਾ ਦੇ ਹੁਣ ਹਾਲਾਤ ਕਾਫੀ ਖਸਤਾ ਹੋ ਚੁੱਕੇ ਨੇ। ਆ ਦੇਖ ਸਕਦੇ ਹੋ ਕਿ ਇਸ ਬਿਲਡਿੰਗ ਤੇ ਕੀ ਹਾਲਾਤ ਨੇ ਤੇ ਇੱਥੇ ਜਿਹੜੇ ਭਿਖਾਰੀ ਨੇ ਉਹ ਕਿੱਦਾਂ ਰਹਿਣਗੇ, ਕਿਉਂਕਿ ਇੱਥੇ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ। ਆ ਦੇਖ ਸਕਦੇ ਹੋ ਕਿ ਕਮਰੇ ਵੀ ਬਣਾਏ ਨੇ ਪਰ ਇੱਥੇ ਰਹਿਣ ਕੋਈ ਇਸੇ ਕਰਕੇ ਨਹੀਂ ਆਉਂਦਾ ਕਿਉਂਕਿ ਇੱਥੇ ਸੰਭਾਲ ਨਹੀਂ ਕੀਤੀ ਜਾ ਰਹੀ। ਕਹਿ ਸਕਦੇ ਹਾਂ ਕਿ ਜਿਹੜੇ ਸਰਕਾਰ ਦੇ ਵੱਲੋਂ ਉਪਰਾਲਾ ਕੀਤਾ ਗਿਆ ਸੀ ਉਹਨਾਂ ਉਪਰਾਲਿਆਂ ਦੇ ਉੱਪਰ ਹੁਣ ਇਹਦੇ ਉਸ ਬਿਲਡਿੰਗ ਦੇ ਵਿੱਚ ਕੋਈ ਨਹੀਂ ਰਹਿ ਗਿਆ, ਕਿਉਂਕਿ ਇਸ ਬਿਲਡਿੰਗ ਦੇ ਹਾਲਾਤ ਕਾਫੀ ਬੱਤਰ ਹੋ ਚੁੱਕੇ ਨੇ।
ਬੇਸਹਾਰਾ ਲੋਕਾਂ ਲਈ ਜਦੋਂ ਇਹ ਰੈਣ ਬਸੇਰਾ ਬਣਾਇਆ ਗਿਆ ਸੀ, ਉਸ ਸਮੇਂ ਇਸ ਇਮਾਰਤ ਤੇ ਕਰੋੜਾਂ ਰੁਪਏ ਖਰਚ ਕੀਤੇ ਗਏ ਸੀ, ਪਰ ਪ੍ਰਸ਼ਾਸਨ ਦੀ ਅਣਦੇਖੀ ਤੇ ਅਣਗਹਿਲੀ ਕਰਕੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਦੇ ਨੇ।
ਆ ਦੇਖ ਸਕਦੇ ਹੋ ਕਿ ਬਿਲਡਿੰਗ ਦੇ ਕੀ ਹਾਲਾਤ ਨੇ। ਇਸੇ ਕਰਕੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਗਰਾਊਂਡ ਜ਼ੀਰੋ ਦੇ ਉੱਪਰ ਲਿਵਿੰਗ ਇੰਡੀਆ ਦੀ ਟੀਮ ਪਹੁੰਚੀ ਆ ਕਿ ਪ੍ਰਸ਼ਾਸਨ ਦਾ ਇਸ ਬਿਲਡਿੰਗ ਵੱਲ ਧਿਆਨ ਜਾਵੇ ਕਿ ਜਿਹੜੇ ਕੜਾਕੇ ਦੀ ਠੰਡ ਦੇ ਵਿੱਚ ਭਿਖਾਰੀ ਸੜਕਾਂ ਤੇ ਘੁੰਮ ਰਹੇ ਨੇ, ਛੋਟੇ ਛੋਟੇ ਬੱਚੇ ਜਿਹੜੇ ਕਿ ਭੀਖ ਮੰਗ ਰਹੇ ਨੇ ਤੇ ਕੜਾਕੇ ਦੀ ਠੰਡ ਦੇ ਵਿੱਚ ਉੱਥੇ ਸੜਕਾਂ ਦੇ ਉੱਪਰ ਰੁਲਦੇ ਨਜ਼ਰ ਆ ਰਹੇ ਨੇ। ਉਸੇ ਕੜਾਕੇ ਦੀ ਠੰਡ ਦੇ ਵਿੱਚ ਜਿੱਥੇ ਲੋਕ ਆਪਣੇ ਬੱਚਿਆਂ ਦੇ ਨਾਲ ਘਰਾਂ ਦੇ ਵਿੱਚ ਸਹੀ ਤਰੀਕੇ ਦੇ ਨਾਲ ਹੀਟਰ ਲਾ ਕੇ ਰਹਿ ਰਹੇ ਨੇ, ਪਰ ਜਿਹੜੇ ਭਿਖਾਰੀ ਨੇ ਜਿਨ੍ਹਾਂ ਵਾਸਤੇ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਉਪਰਾਲਾ ਕੀਤਾ ਗਿਆ ਉਹ ਸੜਕਾਂ ਤੇ ਰੁਲਦੇ ਨਜ਼ਰ ਆ ਰਹੇ ਨੇ ਤੇ ਕੜਾਕੇ ਦੀ ਠੰਡ ਦੇ ਵਿੱਚ ਵੀ ਸੜਕਾਂ ਤੇ ਰੁਲ ਰਹੇ ਨੇ। ਤੇ ਇਸੇ ਕਰਕੇ ਲਿਵਿੰਗ ਇੰਡੀਆ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਪ੍ਰਸ਼ਾਸਨ ਦਾ ਇਸ ਬਿਲਡਿੰਗ ਵੱਲ ਧਿਆਨ ਜਾਵੇ ਤੇ ਜਿਹੜੇ ਭਿਖਾਰੀ ਨੇ ਜਿਹੜੇ ਸੜਕਾਂ ਤੇ ਰੁਲ ਰਹੇ ਨੇ ਉਹ ਇਸ ਬਿਲਡਿੰਗ ਦੇ ਵਿੱਚ ਆ ਕੇ ਰਹਿਣ। ਇਸ ਬਿਲਡਿੰਗ ਦੀ ਜਿਹੜੀ ਸਾਂਭ ਸੰਭਾਲ ਜਿਹੜੀ ਸਰਕਾਰ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਸ- ਇਹ ਕੀਤੀ ਜਾਵੇ, ਸਾਫ਼ ਸਫਾਈ ਕੀਤੀ ਜਾਵੇ, ਕਿਉਂਕਿ ਜੋ ਭਿਖਾਰੀ ਜਿਹੜੇ ਇੱਥੇ ਪਹਿਲਾਂ ਰਹਿੰਦੇ ਸਨ ਉਹਨਾਂ ਦੇ ਵੱਲੋਂ ਵੀ ਚੈਲੰਜ ਕੀਤਾ ਗਿਆ ਸੀ ਪ੍ਰਸ਼ਾਸਨ ਨੂੰ ਕਿ ਇੱਥੇ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ, ਇੱਥੇ ਜਿਹੜੀਆਂ ਟੂਟੀਆਂ ਨੇ ਜਾਂ ਇੱਥੇ ਲਾਈਟ ਨੇ ਉਹ ਬੰਦ ਕਰ ਦਿੱਤੀ ਗਈ ਆ, ਅਸੀਂ ਹਨੇਰੇ ਦੇ ਵਿੱਚ ਕਿੱਦਾਂ ਰਹੀਏ। ਕੈਮਰਾਮੈਨ ਮਨੋਜ ਦੇ ਨਾਲ Majinder Singh, living India news, Amritsar.